Jain Colony ਵਾਲਿਆਂ ਤੋਂ ਸਵੇਰੇ ਇਹ ਕੀ ਵਿਪਤਾ ਪੈ ਗਈ ਕਿ ਇੱਥੇ ਕਾਫੀ ਫੋਰਸ ਜਿਹੜੀ ਆ ਗਈ ਤੇ ਫੋਰਸ ਆਉਣ ਤੋਂ ਬਾਅਦ ਇੱਥੇ ਕਾਰਪੋਰੇਸ਼ਨ ਦੀ ਟੀਮਾਂ ਪਹੁੰਚੀਆਂ ਤੇ ਜਿਹੜੀ ਇਹ ਪਿੱਛੇ ਦੀਵਾਰ ਤੁਸੀਂ ਦੇਖ ਰਹੇ ਹੋ, ਇਹ ਡੈਮੇਜ ਕਰ ਦਿੱਤੀ ਗਈ ਪੂਰੀ।
ਸਵੇਰੇ ਦੇਖੋ ਜੀ, ਅਸੀਂ ਤਾਂ ਜਦੋਂ ਘਰੋਂ ਚੋਂ ਨਿਕਲੇ, ਸਾਨੂੰ ਪਤਾ ਲੱਗਿਆ ਤਿੰਨ ਚਾਰ ਵਜੇ ਪੁਲਿਸ ਇੱਥੇ ਲੱਗੀ ਹੋਈ ਸੀ। ਮਤਲਬ ਚੋਰੀ ਦੇ ਤੌਰ ਤੇ ਆਏ ਆ ਤੇ ਆਪਣਾ ਕੰਮ ਕਰਨਾ ਚਾਹਿਆ ਉਹਨਾਂ ਨੇ। ਉਹਨੂੰ ਵਿੱਚੋਂ ਦੇਖੋ, ਹੁਣ ਇਹਦੇ ਵਿੱਚੋਂ ਰਸਤਾ ਬਣਾ ਰਹੇ ਸਿਰਫ ਆਪਣੀ ਕਲੋਨੀ ਨੂੰ ਵੇਚਣ ਲਈ ਕਿ ਕਲੋਨੀ ਦੇ ਚਾਰ ਪੈਸੇ ਇਕੱਠੇ ਹੋ ਜਾਣ, ਜਿਹੜੇ ਵੀ ਇਹਦੇ ਵਿੱਚ ਪਾਰਟਨਰ ਨੇ ਉਹ ਪੈਸੇ ਕਮਾ ਲੈਣ, ਤਾਂ ਕਿ ਇੱਥੋਂ ਦੀ ਰਸਤਾ ਕੱਢ ਦਈਏ।
ਰਸਤਾ ਜੋ ਸਰਕਾਰ ਕਰ ਰਹੀ ਹੈ, ਖੋਲ ਰਹੀ ਹੈ, ਚਲੋ ਇੱਧਰਲੇ ਲੋਕਾਂ ਨੂੰ ਵੀ ਸਹੂਲਤ ਹੋਊਗੀ, ਉਹਨਾਂ ਨੂੰ ਵੀ ਹੋਊਗੀ। ਇਹ ਨਹੀਂ ਕੋਲ ਵੀ ਇੱਕ ਇਹਨਾਂ ਨੂੰ ਫਾਇਦਾ ਹੋਊਗਾ, ਉਹਨਾਂ ਨੂੰ ਵੀ ਹੋਊਗਾ, ਸਾਰਿਆਂ ਨੂੰ ਸਾਂਝਾ ਫਾਇਦਾ ਹੋਊਗਾ। ਇਸ ਕਰਕੇ ਚਲੋ ਜੋ ਰਸਤਾ ਬਣਦਾ ਬਣਨਾ ਚਾਹੀਦਾ।
ਇਸ ਵਾਇਆ ਕਿੰਨਾ ਬਚ ਜਾਊਗਾ?
ਦੇਖੋ ਜੀ, ਜਿਹੜਾ ਬੰਦਾ ਜਲੰਧਰ ਨੂੰ ਜਾਂਦਾ ਹੈ, ਉਹ ਅੱਧਾ ਘੰਟਾ ਘੁੰਮ ਕੇ ਜਾਂਦਾ ਹੈ ਸ਼ਹਿਰ ਦੇ ਦੂਜੇ ਪਾਸਿਓਂ। ਉਹਨੂੰ ਇਹ ਸਿੱਧਾ ਪਏਗਾ, ਉਹਦਾ ਵਕਤ ਬਚੇਗਾ। ਅੱਜ ਵਕਤ ਦੀ ਬਹੁਤ ਜ਼ਰੂਰਤ ਆ ਬਚਾਉਣ ਦੀ।
ਕਿਸੇ ਨੂੰ ਨਹੀਂ ਕੁਝ ਦੱਸਿਆ ਗਿਆ, ਜ਼ਬਰਦਸਤੀ ਕਰਕੇ ਬਸ। ਅਸੀਂ ਜੇ ਪਹਿਲਾਂ ਵੀਡੀਓ ਧੱਕੇ ਨਾਲ ਬਣਾਉਣ ਲੱਗ ਗਏ, ਜਦੋਂ ਆਪਾਂ ਵੀਡੀਓ ਵੀ ਢਾਂਦੇ ਦੀ ਬਣਾ ਰਹੇ ਸੀ, ਸਾਨੂੰ ਧੱਕਾ ਮਾਰ ਕੇ ਕਹਿੰਦੇ ਸੀ ਇਹਨਾਂ ਨੂੰ ਗੱਡੀ 'ਚ ਸਿੱਟੋ।
ਕਲੋਨੀ ਦਾ ਇੱਕ ਗੇਟ ਜਿਹੜਾ ਹੈਗਾ, ਅਗਰ ਉਹਨੂੰ ਤੋੜ ਦਿੱਤਾ ਜਾਵੇ ਤਾਂ ਇਹ ਇਹ ਤਾਂ ਮੰਨਿਆ ਜਾਊਗਾ ਕਿ ਸੜਕ ਬਣਾ ਦਿੱਤੀ ਗਈ ਹੈ।
ਦੇਖੋ ਜੀ,
ਅਗਰ ਗੇਟ ਜਦੋਂ ਗੇਟ ਲੱਗੇਗਾ ਫਿਰ ਕਲੋਨੀ ਵਾਲੇ ਦਾ ਇਹ ਇੱਥੋਂ ਆ ਸਾਬਿਤ ਹੁੰਦਾ ਕਲੋਨੀ ਵਾਲੇ ਨੂੰ ਸਵਾਰ ਦਿੱਤਾ ਜਾ ਰਿਹਾ।
ਗਵਰਨਮੈਂਟ ਵੱਲੋਂ ਅਪਰੂਵ ਹੈ, ਇਹ ਤਾਂ ਨਹੀਂ ਨਜਾਇਜ਼ ਕਰ ਰਹੇ ਹਾਂ ਆਪਾਂ। ਪ੍ਰਸ਼ਾਸਨ ਨੇ ਖੁਦ ਸਾਰਾ ਕੰਮ ਕਰਵਾਇਆ ਜੀ, ਸਾਰੀ ਕੋਰਟ ਤੋਂ ਲੈ ਕੇ ਪਰਮਿਸ਼ਨ ਲੈ ਕੇ ਇਹ ਸਾਰਾ ਕੰਮ ਹੋ ਰਿਹਾ ਜੀ।
ਆਮਣੇ ਸਾਹਮਣੇ ਦੋਨੇ ਦੀਵਾਰਾਂ ਤੋਂ ਮਤਲਬ ਡੀਆਰ ਵੈਲੀ ਦਾ ਕਿ ਕਬਜ਼ਾਨ ਦਾ ਉਹ ਹੋ ਗਿਆ ਨਾ ਕਿ ਕਬਜ਼ਾ ਕਰਨਾ ਉੱਤੇ, ਜਿਹੜਾ ਉਹਨਾਂ ਨੇ ਪਈ ਪੁਰਾਣੀ ਸਰਕਾਰ ਨੇ ਕਰੋੜਾਂ ਰੁਪਏ ਲਾ ਕੇ ਉੱਥੇ ਪਾਰਕ ਬਣਾਇਆ, ਉਹਨੂੰ ਕਬਜ਼ਾ ਮਤਲਬ ਕਬਜ਼ਾ ਕਰ ਲਿਆ ਉੱਥੇ।
ਰੋਡ ਨਿਕਲੂਗਾ, ਪੈਟਰੋਲ ਦਾ ਖਰਚਾ ਬਚੂਗਾ, ਲੋਕਾਂ ਦਾ ਟਾਈਮ ਬਚੂਗਾ। ਹੁਣ ਦੇਖੋ ਤੁਸੀਂ, ਉਹਨਾਂ ਨੂੰ ਸਮਝ ਨਹੀਂ, ਇਸ ਗੱਲ ਸਮਝ ਨਹੀਂ ਆ ਰਹੀ। ਉਹ ਆਪਾਂ ਨੂੰ ਸਮਝਾਉਣਾ ਪੈਣਾ, ਆਪਣੇ ਭਰਾ ਨੇ ਉਹ ਵੀ ਆਪਾਂ ਨੂੰ ਸਮਝਾਉਣਾ ਪੈਣਾ ਵੀ ਆਪਾਂ ਨੂੰ ਫਾਇਦਾ ਹੀ ਹੈ, ਘਾਟਾ ਕੋਈ ਨਹੀਂ ਇਸ ਚੀਜ਼ ਦਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ ਰਾਹੋਂ ਰੋਡ ਦੇ ਉੱਤੇ ਮੌਜੂਦ ਆ ਤੇ Jain Colony ਜਿਹੜੀ ਇੱਥੇ ਬੜੇ ਸਾਲਾਂ ਤੋਂ ਜਿਹੜੀ ਬਣੀ ਆ ਰਹੀ ਸੀ, ਜਿਹਦੀ ਇੱਕ ਦੀਵਾਰ ਜਿਹੜੀ ਉਹਨਾਂ ਨੇ ਕੀਤੀ ਹੋਈ ਸੀ, ਬਾਉਂਡਰੀ ਕੀਤੀ ਹੋਈ ਸੀ। ਬਾਉਂਡਰੀ ਇਸ ਕਰਕੇ ਕੀਤੀ ਸੀ ਕਿ ਇਸ ਕਲੋਨੀ ਦੇ ਵਿੱਚ ਪਿੱਛੋਂ ਦੀ ਕੋਈ ਆਵੇ ਨਾ। ਲੇਕਿਨ ਜਿੱਥੇ ਅਸੀਂ ਜਗ੍ਹਾ ਤੇ ਖੜੇ ਹੋਏ ਆ, ਇੱਕ ਆ ਖੇਤ ਹੈਗੀ ਹੈ। ਖੇਤ ਤੋਂ ਬਾਅਦ ਜਿਹੜੀ ਹੈ ਕਾਂਗਰਸ ਸਰਕਾਰ ਹੁੰਦੀ ਸੀ ਉਦੋਂ ਨਾਲਾ ਜਿਹੜਾ ਢੱਕਿਆ ਗਿਆ ਸੀ, ਲੇਅਰ ਵੈਲੀ ਕੱਢੀ ਗਈ ਸੀਗੀ। ਉਹ ਤਸਵੀਰ ਲੇਅਰ ਵੈਲੀ ਦੀ ਆ ਜਿਹੜੀ ਪਿੱਛੇ ਜਾ ਰਹੀ ਹੈ, ਜਿਹੜੀ ਕਿ ਆ ਪੂਰਾ ਪੂਰਾ ਪਾਰਕ ਜਿਹੜਾ ਬਣਾਇਆ ਗਿਆ ਸੀਗਾ ਕਿ ਅੱਗੇ ਤੱਕ ਜਿਹੜਾ ਵਾ ਇਹ ਸਾਈਕਲ ਵੈਲੀ ਤੇ ਲੇਅਰ ਵੈਲੀ ਬਣਾਈ ਜਾਊਗੀ, ਕਿ ਇੱਥੇ ਸਾਈਡ ਤੇ ਜਿਹੜਾ ਸਾਈਕਲ ਵੀ ਚੱਲ ਸਕਦੇ ਸੀਗੇ। ਤੇ ਇੱਕ ਪ੍ਰੋਜੈਕਟ ਸੀਗਾ, ਜਿਹੜਾ ਪ੍ਰੋਜੈਕਟ ਜਿਹੜਾ ਇਹ ਸਰਕਾਰ ਜਾਣ ਤੋਂ ਬਾਅਦ ਵਿੱਚ ਅਧਾਰੀ ਲਟਕ ਗਿਆ ਸੀਗਾ। ਲੇਕਿਨ ਹੁਣ Jain Colony ਵਾਲਿਆਂ ਤੋਂ ਸਵੇਰੇ ਇਹ ਕੀ ਵਿਪਤਾ ਪੈ ਗਈ ਕਿ ਇੱਥੇ ਕਾਫੀ ਫੋਰਸ ਜਿਹੜੀ ਆ ਗਈ ਤੇ ਫੋਰਸ ਆਉਣ ਤੋਂ ਬਾਅਦ ਇੱਥੇ ਕਾਰਪੋਰੇਸ਼ਨ ਦੀ ਟੀਮਾਂ ਪਹੁੰਚੀਆਂ ਤੇ ਜਿਹੜੀ ਇਹ ਪਿੱਛੇ ਦੀਵਾਰ ਤੁਸੀਂ ਦੇਖ ਰਹੇ ਹੋ, ਇਹ ਡੈਮੇਜ ਕਰ ਦਿੱਤੀ ਗਈ ਪੂਰੀ। ਕਲੋਨੀ ਵਾਲੇ ਹੁਣ ਦੁਬਾਰਾ ਬਣਾ ਰਹੇ ਆ, ਮੌਜੂਦ ਹੈ। ਲੇਕਿਨ ਤੁਹਾਨੂੰ ਮੈਂ ਆਰਡਰ ਦੀ ਕਾਪੀ ਜਿਹੜੀ ਨਾਲ ਦੀ ਨਾਲ ਤੁਸੀਂ ਚਲਦੀ ਦੇਖ ਰਹੇ ਹੋ, ਇਹ ਆਰਡਰ ਦੀ ਕਾਪੀ ਹੈ ਤੇ ਇਹਨਾਂ ਨੂੰ ਸਟੇ ਜਿਹੜੀ ਹੈ ਅਵੇਲੇਬਲ ਹੋਈ ਪਈ ਇਸ ਜਗ੍ਹਾ ਦੇ ਉੱਤੇ। ਤੇ ਲੇਕਿਨ ਦੂਜੀ ਪਾਰਟੀ ਵੱਲੋਂ ਕੀ ਹੋਇਆ ਕੀ ਸਵੇਰੇ ਜਦੋਂ ਬੈਠੇ ਸੀ, ਕਿੰਨੇ ਵਜੇ ਫੋਰਸ ਆਈ?
ਸਵੇਰੇ ਦੇਖੋ ਜੀ, ਅਸੀਂ ਤਾਂ ਜਦੋਂ ਘਰੋਂ ਚੋਂ ਨਿਕਲੇ ਸਾਨੂੰ ਪਤਾ ਲੱਗਿਆ ਤਿੰਨ ਚਾਰ ਵਜੇ ਪੁਲਿਸ ਇੱਥੇ ਲੱਗੀ ਹੋਈ ਸੀ।
ਹੂੰ।
ਮਤਲਬ ਚੋਰੀ ਦੇ ਤੌਰ ਤੇ ਆਏ ਆ ਤੇ ਆਪਣਾ ਕੰਮ ਕਰਨਾ ਚਾਹਿਆ ਉਹਨਾਂ ਨੇ।
ਹੂੰ।
ਨਾ ਕੋਈ ਆਰਡਰ ਦਿਖਾਇਆ ਗਿਆ ਸਾਨੂੰ ਕਿ ਸਾਨੂੰ ਕਿਤੋਂ ਆਰਡਰ ਮਿਲੇ ਆ ਇੱਥੇ ਫੋਰਸ ਲਗਾਉਣ ਦੇ ਕਿ ਦੀਵਾਰ ਢਾਣ ਦੇ, ਸਾਡੇ ਗੇਟ ਢਾਏ ਗਏ, ਕੋਈ ਸਾਨੂੰ ਕਾਗਜ਼ ਨਹੀਂ ਦਿਖਾਇਆ।
ਹੂੰ। ਹੂੰ। ਪ੍ਰੋਜੈਕਟ ਕੀ ਕਹਿ ਰਹੇ ਨੇ? ਕੀ ਪ੍ਰੋਜੈਕਟ ਪਾਸ ਕੀਤਾ ਵਾ ਜਿਹੜਾ ਇਸ ਅ, ਕਲੋਨੀ ਨਾਲ ਰਸਤਾ ਮਿਲਾਇਆ ਜਾਊਗਾ, ਟਿੱਬਾ ਰੋਡ, ਤਾਜਪੁਰ ਰੋਡ ਇੱਕ ਸਾਂਝਾ ਹੋ ਜਾਊਗਾ, ਇਸ ਹਾਈਵੇ ਨਾਲ ਰਾਹੋਂ ਰੋਡ ਸਿੱਧਾ ਨਿਕਲ ਜਾਣਗੇ ਵਾਇਆ ਘੁੰਮ ਕੇ ਜਿਹੜਾ ਵਾ, ਇਹ ਦੱਸਿਆ ਗਿਆ ਤੁਹਾਨੂੰ?
ਇਹ ਤਾਂ ਜੀ ਦਿਖਾਵੀ ਗੱਲਾਂ ਵਾ, ਏਦਾਂ ਤੇ ਕੋਈ ਗੱਲ ਨਹੀਂ ਆ।
ਪ੍ਰੋਜੈਕਟ
ਅਸਲ 'ਚ ਤੁਸੀਂ ਹੁਣੀ ਦੇਖਿਆ ਇੱਥੇ ਪਾਰਕ ਬਣਿਆ।
ਹੂੰ।
ਇਹ ਪਹਿਲਾਂ ਕਾਂਗਰਸ ਸਰਕਾਰ ਦੇ ਵਿੱਚ ਐਮਐਲਏ ਸਾਹਿਬ ਨੇ ਪਾਰਕ ਬਣਾਇਆ ਸੀਗਾ ਕਿ ਲੋਕਾਂ ਦੇ ਇੱਥੇ ਇੰਨੀ ਪੋਪੂਲੇਸ਼ਨ ਰਹਿੰਦੀ ਹੈ ਕਿ ਲੋਕਾਂ ਨੂੰ ਕੋਈ ਗ੍ਰੀਨ ਏਰੀਆ ਹੋਣਾ ਚਾਹੀਦਾ ਖੇਡਣ ਲਈ। ਬਿਲਕੁਲ, ਉਹਨੂੰ ਵਿੱਚੋਂ ਦੇਖੋ ਹੁਣ ਇਹਦੇ ਵਿੱਚੋਂ ਰਸਤਾ ਬਣਾ ਰਹੇ ਸਿਰਫ ਆਪਣੀ ਕਲੋਨੀ ਨੂੰ ਵੇਚਣ ਲਈ ਕਿ ਕਲੋਨੀ ਦੇ ਚਾਰ ਪੈਸੇ ਇਕੱਠੇ ਹੋ ਜਾਣ, ਜਿਹੜੇ ਵੀ ਇਹਦੇ ਵਿੱਚ ਪਾਰਟਨਰ ਨੇ ਉਹ ਪੈਸੇ ਕਮਾ ਲੈਣ, ਤਾਂ ਕਿ ਇੱਥੋਂ ਦੀ ਰਸਤਾ ਕੱਢ ਦਈਏ।
ਹੂੰ। ਹੂੰ। ਕਲੋਨੀ ਕਿਹਦੀ ਹੈ?
ਕਿਹੜੀ ਇਹ ਕਲੋਨੀ?
ਹੂੰ।
ਇਹ ਪਤਾ ਨਹੀਂ ਕਿਹੜੇ ਬੰਦੇ ਆ, ਸਾਰੇ ਬੰਦੇ ਵਿੱਚ ਇਨਵੋਲਵ ਆ। ਮੇਰੇ ਖਿਆਲ ਨਾਮ ਸੁਣਨ ਚ ਆ ਰਿਹਾ ਕਿ ਆਪਣਾ ਐਮਐਲਏ ਦੇ ਬੰਦੇ ਨੇ ਖਾਸ, ਤਾਂ ਹੀ ਇਹ ਧੱਕਾ ਹੋ ਰਿਹਾ। ਬਿਲਕੁਲ ਜੀ, ਇਹ ਤਾਂ ਹੀ ਤਾਂ ਮੇਨ ਤੋਂ ਰਸਤਾ ਕੱਢ ਰਹੇ ਆ, ਸਾਡੇ ਨਾਲ ਧੱਕਾ ਕਰਤਾ ਇਹਨਾਂ ਨੇ।
ਹੂੰ। ਕਿੰਨੀਆਂ ਜੀਸੀਬੀ ਦੀ ਆਈਆਂ ਸੀਗੀਆਂ? ਕਾਰਪੋਰੇਸ਼ਨ ਦੇ ਕਿਹੜੇ ਕਿਹੜੇ ਅਧਿਕਾਰੀ ਆਏ ਸੀ? ਪੁੱਡਾ ਦੇ ਵੀ ਆਏ ਸੀਗੇ ਤੇ ਕ- ਪੁਲਿਸ ਕਿੰਨੀ ਸੀਗੀ?
ਪੁਲਿਸ ਜੀ ਘੱਟੋ ਘੱਟ ਸੌ ਡੇਢ ਸੌ ਬੰਦਾ ਪੁਲਿਸ ਦਾ ਸੀਗਾ ਤੇ ਸਾਰੇ ਵੱਡੇ ਅਫਸਰ ਕਾਰਪੋਰੇਸ਼ਨ ਦੇ ਆਏ ਹੋਏ ਸੀਗੇ।
ਹੂੰ।
ਉਸ ਤੋਂ ਬਾਅਦ ਘੱਟੋ ਘੱਟ ਪੰਜਾਹ ਟਿੱਪਰ ਬਾਹਰ ਖੜੇ ਸੀਗੇ, ਪੂਰੀ ਤਿਆਰੀ ਨਾਲ ਆਏ ਸੀਗੇ, ਪੂਰੀ ਪਲੈਨਿੰਗ ਇਹਨਾਂ ਦੀ ਹੋਈ ਹੋਈ ਸੀ।
ਹੂੰ।
ਸਾਨੂੰ ਕਿਸੇ ਵੀ ਕਲੋਨੀ ਦੇ ਬੰਦੇ ਨੂੰ ਕਿਸੇ ਨੂੰ ਨਹੀਂ ਕੁਝ ਦੱਸਿਆ ਗਿਆ।
ਹੂੰ।
ਜ਼ਬਰਦਸਤੀ ਕਰਕੇ ਬਸ ਅਸੀਂ ਜੇ ਪਹਿਲਾਂ ਵੀਡੀਓ ਧੱਕੇ ਨਾਲ ਬਣਾਉਣ ਲੱਗ ਗਏ, ਜਦੋਂ ਆਪਾਂ ਵੀਡੀਓ ਵੀ ਢਾਂਦੇ ਦੀ ਬਣਾ ਰਹੇ ਸੀ, ਸਾਨੂੰ ਧੱਕਾ ਮਾਰ ਕੇ ਕਹਿੰਦੇ ਸੀ ਇਹਨਾਂ ਨੂੰ ਗੱਡੀ 'ਚ ਸਿੱਟੋ।
ਅੱਛਾ, ਨਹੀਂ ਤਾਂ ਕੀ ਕੀਤਾ ਗਿਆ?
ਬਿਲਕੁਲ।
ਤੇ ਤੁਸੀਂ ਉਸ ਤੋਂ ਬਾਅਦ ਕੀ ਕੀਤਾ ਫਿਰ?
ਅਸੀਂ ਉਸ ਤੋਂ ਬਾਅਦ ਜੀ ਫਿਰ ਸਾਰੇ ਇਕੱਠੇ ਹੋਏ ਆ, ਕਲੋਨੀ ਵਾਲਿਆਂ ਨੇ ਮੇਨ ਤੇ ਧਰਨਾ ਦਿੱਤਾ।
ਹੂੰ।
ਇੱਥੇ ਬੈਠੇ ਹੁਣ ਆਪਾਂ ਦੁਬਾਰਾ ਦੀਵਾਰ ਕਰਵਾਉਂਦੇ ਪਏ ਆ।
ਤੁਹਾਨੂੰ ਲੱਗਦਾ ਦੁਬਾਰਾ ਡੈਮੋਲਿਸ਼ ਕਰ ਦੇਣਗੇ?
ਸਾਨੂੰ ਡਰ ਆ ਜੀ, ਅਸੀਂ ਕੀ ਕਰੀਏ, ਪਰ ਕਿੱਥੇ ਜਾਈਏ?
ਜਿਹੜੀ ਪਾਰਟੀਸ਼ਨ
ਜਦ ਸਾਡਾ ਅ, ਸਾਡੇ ਨਾਲ ਸਾਡੀਆਂ ਸਰਕਾਰਾਂ ਹੀ ਧੱਕਾ ਕਰੂਗੀਆਂ ਤੇ ਅਸੀਂ ਜਾਵਾਂਗੇ ਕਿੱਥੇ?
ਤੇ ਸਟੇ ਦੇ ਵਿੱਚ ਸਾਫ ਲਿਖਿਆ, ਸਟੇ ਤੇ ਜਦੋਂ ਮਿਲੇ, ਸਟੇ ਦੀ ਕਾਪੀ ਤੁਸੀਂ ਦਿਖਾਈ?
ਮੈਨੂੰ ਤਾਂ ਪਤਾ ਨਹੀਂ, ਤੁਸੀਂ ਦੱਸੋ ਕਿ ਕੋਰਟ ਤੋਂ ਉੱਪਰ ਹੋ ਸਕਦੀ ਹੈ ਕੋਈ ਵੀ ਕਾਰਪੋਰੇਸ਼ਨ ਜਾਂ ਪੁਲਿਸ ਡਿਪਾਰਟਮੈਂਟ?
ਕੋਰਟ ਤੋਂ
ਪਾਰਟੀ ਬਣਾਉਂਗੇ ਹੁਣ?
ਕੋਸ਼ਿਸ਼ ਕਰ ਰਹੇ ਹਾਂ। ਦੇਖੋ ਜੀ, ਅਸੀਂ ਵਕੀਲ ਦੀ ਰਾਏ ਲੈ ਰਹੇ ਹਾਂ, ਗਏ ਆਪਣੇ ਅ, ਸਾਰੇ ਮੋਢੀ ਬੰਦੇ ਗਏ ਹੋਏ ਆ, ਦੇਖੋ ਹੁਣ ਕੀ ਹੁੰਦਾ।
ਹੂੰ। ਨਹੀਂ, ਵੀਡੀਓਗ੍ਰਾਫੀ ਤਾਂ ਤੁਸੀਂ ਕੀਤੀ ਹੋਣੀ ਸਵੇਰੇ।
ਉਹਦੀ ਕੀਤੀ ਹੈ, ਜਿਹੜੀ ਲੇਅਰ ਵੈਲੀ ਦੀ ਜਿਹੜੀ ਦੀਵਾਰ ਤੋੜੀ ਗਈ ਹੈ ਉਹਨਾਂ ਦੀ, ਜੋ ਮਤਲਬ ਜਾਣਬੁੱਝ ਕੇ ਤੁਸੀਂ ਦੇਖੋ ਸਾਹਮਣੇ ਦੋ- ਦੋਨੇ ਦੀਵਾਰਾਂ ਤੋੜੀਆਂ ਗਈਆਂ ਆਪਣੇ ਸਾਹਮਣੇ, ਦੋਨੇ ਦੀਵਾਰਾਂ ਤੋਂ। ਮਤਲਬ ਲੇਅਰ ਵੈਲੀ ਦਾ ਕਿ ਕਬਜ਼ਾਨ ਦਾ ਉਹ ਹੋ ਗਿਆ ਨਾ ਕਿ ਕਬਜ਼ਾ ਕਰਨਾ ਉੱਤੇ, ਜਿਹੜਾ ਉਹਨਾਂ ਨੇ ਪਈ ਪੁਰਾਣੀ ਸ- ਸਰਕਾਰ ਨੇ ਕਰੋੜਾਂ ਰੁਪਏ ਲਾ ਕੇ ਉੱਥੇ ਪਾਰਕ ਬਣਾਇਆ, ਉਹਨੂੰ ਕਬਜ਼ਾ ਮਤਲਬ ਕਬਜ਼ਾ ਕਰ ਲਈ ਉੱਥੇ।
ਜਿਹੜੇ ਲੋਕ ਆ ਕਹਿ ਰਹੇ ਨੇ ਕਿ ਸਾਨੂੰ ਇੱਕ ਰਸਤਾ ਮਿਲ ਜਾਣਾ, ਸਾਡਾ ਵਾਇਆ ਜਿਹੜਾ ਬਚ ਜਾਣਾ ਵਾ, ਵਾਇਆ ਜਿਹੜਾ ਆਪਾਂ ਘੁੰਮ ਕੇ ਜਾਂਦੇ ਆ ਉਹ ਬਚ ਜਾਣਾ ਤੇ ਇੱਥੋਂ ਦੀ ਰੋਡ ਦੇ ਰੇਟ ਵੀ ਬਚ ਜਾਣਗੇ ਤੇ ਰੋਡ ਦੀ ਆਵਾਜਾਈ ਵੀ ਬਚ ਜਾਊਗੀ।
ਗੱਲ ਉਹੀ ਆ ਗਈ ਨਾ ਕਿ ਵੀ ਆਪਾਂ ਉਹਨੂੰ ਅਹ, ਕ- ਕਲੋਨੀ ਨੂੰ ਅਹ, ਕਰਨਾ ਸਰਵਾਈਵ, ਜਿਹੜੀ ਉਧਰਲੀ ਕਲੋਨੀ ਬਣ ਰਹੀ ਹੈ ਉਹਨੂੰ ਅਹ, ਕਰਨਾ, ਉਹਦਾ ਰੇ- ਉਹਦਾ ਰੇਟ ਦੇਣਾ ਕਿ ਰਾਹੋਂ ਰੋਡ ਦੇ ਨਾਲ ਇਹਨੂੰ ਐਡਜੁਆਇਨ ਕਰ ਲਈਏ।
ਹੂੰ।
ਮਤਲਬ ਇਹਦਾ ਪਰ ਤਰੀਕਾ ਨਹੀਂ ਆ ਹੋਇਆ ਜਿਹੜਾ ਇਹ ਤੁਸੀਂ ਕਰ ਰਹੇ ਹੋ, ਮਤਲਬ ਇਹ ਤਾਂ ਇਹ ਇਲੀਗਲ ਗੱਲ ਹੈ ਨਾ ਸਾਰੀ।
ਤਾਂ ਸਰ, ਆਪਾਂ ਇੱਕ ਕੰਮ ਕਰਦੇ ਆ, ਰੋਜ਼ ਗਾਰਡਨ ਦੇ ਵਿੱਚੋਂ ਵੀ ਇੱਕ ਰਾਹ ਕੱਢ ਦਿੰਦੇ ਤਾਂ ਕਿ ਡੀਐਮਸੀ ਹੀਰੋ ਹਟ ਜਾਣ ਲਈ ਇੱਕ ਸਿ- ਸਿੱਧਾ ਰਸਤਾ ਮਿਲ ਸਕੇ। ਕਿੰਨੇ ਪੇਸ਼ੈਂਟ ਆਉਂਦੇ ਆ, ਕਿੰਨੀ ਮਤਲਬ ਤੁਸੀਂ ਦੇਖੋ ਤੇ ਲੋਕੀ ਟ੍ਰੈਫਿਕ ਲਾ ਕੇ ਖੜੇ ਹੁੰਦੇ ਆ। ਆਪਾਂ ਫਿਰ ਹਰ ਜਗ੍ਹਾ ਕਿਸੇ ਦੇ ਵੀ ਘਰ ਚੋਂ, ਮੈਂ ਤੁਹਾਡੇ ਘਰ ਚੋਂ, ਤੁਸੀਂ ਮੇਰੇ ਘਰ ਚੋਂ ਇੱਕ ਰਸਤਾ ਕੱਢ ਦਿੰਦੇ ਕਿ ਮੈਂ ਉਹਦੇ ਘਰ ਜਾਣਾ, ਆਪਾਂ ਸਿੱਧਾ ਕੱਢ ਦਿੰਦੇ ਕਿ ਏਦਾਂ ਸਹੀ ਹੈ ਇਹ ਕੰਮ?
ਨਹੀਂ, ਤੁਸੀਂ ਹੁਣ ਠਾਣ ਲਿਆ? ਨਹੀਂ, ਤੁਸੀਂ ਠਾਣ ਲਿਆ ਕਿ ਨਹੀਂ ਕਰਨ ਦੇਣਾ?
ਅਸੀਂ ਨਹੀਂ ਕਰਨ ਦੇਣਾ ਜੀ, ਅਸੀਂ ਬਿਲਕੁਲ ਨਹੀਂ ਕਰਨ ਦੇਣਾ। ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਹੈ, ਸਾ- ਕੀਤੀ ਕੀ ਹੋ ਚੁੱਕੀ ਹੈ ਸਾਡੇ ਨਾਲ ਧੱਕੇਸ਼ਾਹੀ।
ਕੱਲ੍ਹ ਸਵੇਰੇ ਹੋ ਗਈ।
ਇਹ ਤੋਂ ਵੱਧ ਧੱਕੇਸ਼ਾਹੀ ਕੀ ਹੈ ਕਿ ਲੋਕੀ ਸਾਡੀ ਪੁਲਿਸ ਆ ਕੇ ਸਾਨੂੰ ਧੱਕਾ ਮਾਰ ਕੇ ਕਹਿ ਰਹੀ ਹੈ ਚਲੋ ਇਹਨਾਂ ਨੂੰ ਅੰਦਰ ਸਿੱਟੋ।
ਕੀ ਕਹਿ ਰਹੇ ਹੋ ਤੁਸੀਂ?
ਸੁੱਤੇ ਪਏ ਸੀ ਲੋਕੀ ਤੇ ਇਹਨਾਂ ਨੇ ਕੰਮ ਕੰਮ ਕਰਤਾ।
ਬਾਊ ਜੀ, ਸਵੇਰੇ ਅਸੀਂ ਜਿਹਨੂੰ ਰੋਕਦੇ ਪਏ ਸੀ ਨਾ, ਇਹਨੂੰ ਗੱਡੀ ਬਿਠਾਓ, ਇਹਨੂੰ ਗੱਡੀ ਬਿਠਾਓ।
ਜਿਹੜੇ ਪੰਜ ਚਾਰ ਬੰਦੇ ਸੈਰ ਸੂਰ ਕਰਦੇ ਆ।
ਕਿੰਨੇ ਬੰਦੇ ਲੈ ਚੁੱਕੀ ਹੈ?
ਕਲੋਨੀ ਦੇ ਤਾਂ ਸਾਡੇ ਕਾਫੀ ਬੰਦੇ ਸੀ। ਅਸੀਂ ਕਹਿ ਰਹੇ ਸੀ ਭਾਈ ਸਾਹਿਬ ਤੁਹਾਡੇ ਕੋਲ ਕਿਹੜਾ ਪੇਪਰ ਹੈਗਾ, ਦਿਖਾਇਆ ਦਿੱਤਾ ਜਾਵੇ, ਸਾਨੂੰ ਕੁਝ ਨਹੀਂ ਦਿਖਾਇਆ। ਅਸੀਂ ਆਪਣੇ ਆਰਡਰ ਦਿਖਾਈ ਜਾਂਦੇ ਸੀ, ਅਸੀਂ ਮੋਬਾਈਲ 'ਚ ਹੀ ਦਿਖਾ ਰਹੇ ਸੀ ਨਾ ਉਸ ਟਾਈਮ ਕਿ ਸਾਡੇ ਕੋਲ ਹੈਗੇ ਸਾਡਾ ਕੋਈ। ਉਹ ਕਹਿੰਦੇ ਉਹਨੂੰ ਦਿਖਾਓ, ਉਹਨੂੰ ਦਿਖਾਓ, ਉਹਨੂੰ ਦਿਖਾਓ, ਇੰਨੀ ਦੇਰ 'ਚ ਭੰਨੀ ਜਾਂਦੇ ਸੀ।
ਅੱਛਾ।
ਕੁਝ ਨਹੀਂ ਉਹਨਾਂ ਨੇ ਸਾਡਾ ਸੁਣਿਆ, ਇੱਕ ਪੈਸਾ ਨਹੀਂ ਉਹਨਾਂ ਜਿਹੜਾ ਜਿਹੜਾ ਮੂਹਰੇ ਜ਼ਿਆਦਾ ਆਂਦਾ ਸੀ, ਇਹਨੂੰ ਗੱਡੀ ਬਿਠਾਓ ਜੀ, ਪੁਲਿਸ ਦੀ ਗੱਡੀ ਬਿਠਾਓ, ਇਹਨੂੰ ਲੈ ਚੱਲੋ ਥਾਣੇ।
ਲੇਕਿਨ ਆਪੋਜੀਸ਼ਨ ਤਲਵਾਰ ਵੀ ਆਏ ਨੇ, ਢਿੱਲੋਂ ਵੀ ਆਏ ਸੀਗੇ ਇੱਥੇ।
ਪਰਚਾ ਕਰੋ ਜੀ ਇੱਥੇ, ਪਰਚਾ ਕਰੋ।
ਤਲਵਾਰ ਸਾਹਿਬ ਦੇ ਦੇ ਸਮੇਂ ਦੇ ਵਿੱਚ ਉਹਨਾਂ ਨੇ ਤਾਂ ਪੂਰਾ ਮੋਹਰੇ ਹੋ ਕੇ ਕੰਮ ਕਰਾ ਕੇ ਸਾਨੂੰ ਇਹ ਲਈਅਰ ਵੈਲੀ ਬਣਾ ਕੇ ਦਿੱਤੀ ਸੀ।
ਹੂੰ।
ਇੰਨਾ ਸੋਹਣਾ ਇੱਥੇ ਤਾਜ਼ੀ ਹਵਾ ਆਉਂਦੀ ਸੀ, ਲੋਕੀ ਸੈਰ ਕਰਦੇ ਸੀਗੇ। ਅੱਜ ਉਹਨੂੰ ਹੀ ਖਤਮ ਕੀਤਾ ਜਾ ਰਿਹਾ।
ਬਿਲਕੁਲ।
ਲਈਅਰ ਵੈਲੀ ਨੂੰ ਸਾਰਾ ਉਹ ਬਲੌਕ ਕਰ ਲਈਅਰ ਵੈਲੀ ਦੀ ਆਹ ਦੇਖੋ ਨਾ, ਸਾਰਾ ਡੈਮੋਲਿਸ਼ ਕੀਤਾ ਜਾ ਰਿਹਾ।
ਹੂੰ।
ਲਈਅਰ ਵੈਲੀ ਦਾ ਮਤਲਬ ਇਹ ਤਾਂ ਬ- ਬਕਾਇਦਾ ਇਹ ਮਤਲਬ ਆਪਣਾ ਆਪਣਾ ਇਸ ਤਰ੍ਹਾਂ ਹੀ ਕਹਿ ਰਹੇ ਕਿ ਸਾਡਾ ਪਾਰਕ ਹੈ, ਸਾਡਾ ਆਪਣਾ ਪਾਰਕ ਨਹੀਂ ਹੈ, ਇਹ ਪਬਲਿਕਲੀ ਪਾਰਕ ਹੈ। ਪਬਲਿਕ ਦਾ ਇਹਦਾ ਸਰ- ਅਹ ਕਹਿ ਰਹੇ ਨਾ ਸਰਕਾਰ ਲੋਕਾਂ ਦੀ ਸਰਕਾਰ, ਲੋਕਾਂ ਦੀ ਨਹੀਂ। ਹਾਂ, ਇਹ ਤੇ ਹਾਂ ਪੁਲ ਬਣਨਾ ਇਹ।
ਤੇ ਉੱਪਰ ਤਾਂ
ਹਾਂ, ਤੁਸੀਂ ਤੁਹਾਡੇ ਸਾਹਮਣੇ ਹੈ, ਉੱਪਰ ਤਾਰਾਂ ਦੇਖੋ ਸਾਰੀਆਂ ਤਾਰਾਂ ਦੇ ਉੱਤੇ, ਮਤਲਬ ਉਹ ਨੀਚੇ ਉਹਦੀ ਪੁਲ ਬਣਾਉਗੇ, ਮਤਲਬ ਉਹਦਾ ਵੀ ਕੀ ਕਰਨਗੇ, ਮਤਲਬ ਕਿ- ਕਿਸ ਤਰ੍ਹਾਂ, ਮਤਲਬ ਕਿ ਸਭ ਠੀਕ ਹੈ ਬਸ ਇਹਨਾਂ ਦਾ।
ਉੱਦਾਂ ਕਹਿੰਦੇ ਆ ਲੁਧਿਆਣੇ ਦੇ ਵਿੱਚ ਇੰਨਾ ਪੋਲਿਊਸ਼ਨ ਆ, ਇੰਨਾ ਕੁਝ ਹੋ ਰਿਹਾ, ਅੱਜ ਜੇ ਗ੍ਰੀਨ ਏਰੀਆ ਨੂੰ ਵੀ ਆਪਾਂ ਖਤਮ ਕਰ ਦਾਂਗੇ ਤੇ ਫਿਰ ਇੱਥੇ ਰਹਿ ਕੀ ਜਾਣਾ?
ਚਲੇ ਗਏ ਆਪੋਜੀਸ਼ਨ ਵਾਲੇ?
ਸਾਹਮਣੇ ਖੜੇ ਆ ਜੀ ਆਪੋਜੀਸ਼ਨ ਵਾਲੇ ਤਾਂ।
ਬਿਲਕੁਲ। ਤੇ ਅ, ਸਾਬਕਾ ਵਿਧਾਇਕ ਸਾਹਿਬ?
ਉਹ ਚਲੇ ਗਏ, ਚਲੇ ਗਏ, ਉਹ ਚਲੇ ਗਏ।
ਬਿਲਕੁਲ, ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ ਇਹ ਕਲੋਨੀ ਦੇ ਨਿਵਾਸੀ ਹੈ। ਬੜੀ ਆਸ ਸੀਗੀ, ਇਹਨਾਂ ਦੇ ਹੱਥ 'ਚ ਇੱਕ ਸਟੇ ਦੀ ਕਾਪੀ ਹੈ। ਸਟੇ ਦੇਖ ਸਕਦੇ ਤੁਸੀਂ, ਇਹ ਹਾਰਡ ਕਾਪੀ ਜਿਹੜੀ ਇਸ ਸਮੇਂ ਲੈ ਕੇ ਆਏ ਨੇ। ਇਹ ਹਾਰਡ ਕਾਪੀ ਉਸ ਵੇਲੇ ਨਹੀਂ ਸੀ, ਫੋਨ 'ਚ ਦਿਖਾ ਰਹੇ ਸੀਗੇ, ਲੇਕਿਨ ਇਹਨਾਂ ਦੇ ਕਹਿਣ ਦੇ ਮੁਤਾਬਿਕ ਸਾਨੂੰ ਜਿੱਦਾਂ ਹੀ ਅਸੀਂ ਵਿਰੋਧ ਕਰਦੇ ਸੀ ਸਾਨੂੰ ਅੰਦਰ ਬਿਠਾਉਣ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਸੀਗੀਆਂ, ਲੇਕਿਨ ਇਹਨਾਂ ਨੇ ਇੱਟਾਂ ਮੰਗਵਾ ਕੇ ਸਾਹਮਣੇ ਦੀਵਾਰ ਸ਼ੁਰੂ ਕਰਾ ਦਿੱਤੀ ਹੈ। ਤੁਹਾਨੂੰ ਤਸਵੀਰ ਜਿਹੜੀ ਸਾਹਮਣੇ ਕੈਮਰਾਮੈਨ ਦਿਖਾਏਗਾ ਕਿ ਦੀਵਾਰ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ, ਲੇਕਿਨ ਹਜੇ ਵੀ ਇਹਨਾਂ ਨੂੰ ਡਰ ਹੈਗਾ ਕਿ ਇਹ ਦੀਵਾਰ ਜਿਹੜੀ ਹੈ ਰਾਤੋਂ ਰਾਤ ਤੋੜੀ ਵੀ ਜਾ ਸਕਦੀ ਹੈ। ਅਗਰ ਤੋੜ ਦਿੱਤੀ ਗਈ ਰਾਤੋਂ ਰਾਤ ਫਿਰ ਕੀ ਕਰੋਗੇ, ਐਕਸ਼ਨ ਕੀ ਲਓਗੇ ਫਿਰ?
ਫੇਰ ਬਣਾ ਦਾਂਗੇ।
ਫਿਰ ਬਣਾ ਦੋਗੇ? ਕਿੰਨੀ ਵਾਰੀ ਬਣਾਓਗੇ?
ਜਿੰਨੀ ਵਾਰੀ ਤੋੜਨਗੇ।
ਹਿੰਮਤ ਨਹੀਂ ਹਾਰਦੇ।
ਪੱਕਾ ਸੋਲੂਸ਼ਨ ਕੀ ਕੱਢੋਗੇ?
ਪੱਕਾ ਸੋਲੂਸ਼ਨ ਤਾਂ ਸਾਨੂੰ ਪਤਾ ਨਹੀਂ, ਪਰ ਹਿੰਮਤ ਨਹੀਂ ਹਾਰਦੇ। ਰਾਹ ਜਿਹੜੀ ਫੜੀ ਆ ਉਹ ਤਾਂ ਫੜੀ ਰੱਖਾਂਗੇ।
ਕੋਰਟ ਦੇ ਜਿਹੜੇ ਕਾਗਜ਼ ਆ ਸਾਡੇ, ਕੋਰਟ 'ਚ ਲੜਾਂਗੇ ਅਸੀਂ, ਬਸ ਇਹੀ ਕਰਾਂਗੇ।
ਬਿਲਕੁਲ, ਚਲੋ ਜਿੰਨੀ ਵਾਰੀ ਤੋੜਨਗੇ ਉਨੀ ਵਾਰੀ ਇਹ ਬਣਾਉਣਗੇ ਨਾ, ਸਾਫ਼ ਗੱਲ ਕਹਤੀ। ਲੇਕਿਨ ਦੂਜੀ ਪਾਰਟੀ ਨੂੰ ਪੁੱਛਦੇ, ਦੂਜੀ ਪਾਰਟੀ ਨੇ ਜਿੱਦਾਂ ਤੁਹਾਨੂੰ ਦੱਸਿਆ ਕਿ ਸਾਡੇ ਰੋਡ ਦੇ ਰੇਟ ਬਚ ਜਾਣਗੇ, ਸਾਨੂੰ ਵਾਇਆ ਬਚ ਜੂਗਾ, ਲੇਕਿਨ ਵਾਇਆ ਬਚਣ ਦੀ ਬਜਾਏ ਜੇ ਲੇਅਰ ਵੈਲੀ ਜਿਹੜੀ ਬਣਾਈ ਗਈ ਹੈ, ਉਹਦੀ ਵੀ ਕਿਤੇ ਨਾ ਕਿਤੇ ਬੁਨਿਆਦ ਖਤਮ ਹੋ ਚੁੱਕੀ। ਜਿਹੜਾ ਕਰੋੜਾਂ ਦਾ ਪ੍ਰੋਜੈਕਟ ਜਿਹੜਾ ਬਣਾਇਆ ਗਿਆ ਸੀ, ਇੱਕ ਪਾਰਕ ਜਿਹੜੇ ਬਣਾਏ ਗਏ ਸੀਗੇ, ਸਾਈਕਲ ਵਾਸਤੇ ਬਣਾਏ ਗਏ ਸੀ, ਕਿਤੇ ਪਾਰਕ ਜਿਹੜੇ ਬਣਾਏ ਗਏ ਸੀਗੇ, ਉਹਦੇ ਉੱਤੇ ਜਦੋਂ ਅਹ, ਪੂਰਾ ਦਾ ਪੂਰਾ ਕੰਕਰੀਟ ਦਾ ਜਾਂ ਇੱਕ ਮੈਦਾਨ ਬਣਾ ਦਿੱਤਾ ਜਾਊਗਾ ਤੇ ਉਸ ਤੋਂ ਬਾਅਦ ਇੱਧਰਲਾ ਰਸਤਾ ਉੱਧਰ ਰੁਕ ਜਾਏਗਾ। ਹੁਣ ਦੇਖਦੇ ਆ, ਇਹਦੇ ਵਿੱਚ ਕਲੋਨੀ ਵਾਲਿਆਂ ਨੇ ਠੰਨ ਲਿਆ ਵਾ ਤੇ ਦੂਜੀ ਪਾਰਟੀ ਵੀ ਆ ਕਹਿ ਰਹੀ ਹੈ ਕਿ ਅਸੀਂ ਵੀ ਰਾਹ ਖੁਲਵਾ ਕੇ ਰਵਾਂਗੇ। ਇਹਨਾਂ ਨੇ ਸਾਫ਼ ਗੱਲ ਕਹਿਤੀ, ਅਸੀਂ ਰਾਹ ਨਹੀਂ ਖੁੱਲਣ ਦੇਵਾਂਗੇ। ਅਸੀਂ ਉਸ ਸਰਹੱਦ ਤੇ ਖੜੇ ਹੋਏ ਹਾਂ ਜਿਹੜੀ ਸਰਹੱਦ ਜਿਹੜੀ ਹੈ ਇੱਕ ਪਾਸੇ ਪਾਕਿਸਤਾਨ ਤੇ ਇੱਕ ਪਾਸੇ ਭਾਰਤ ਕਿਹਾ ਜਾ ਸਕਦਾ ਵਾ। ਇਹ ਉਹ ਸਰਹੱਦ ਹੈ, ਵਿੱਚ ਅਟਾਰੀ ਬਾਰਡਰ ਹੈ। ਇਹ ਬਾਰਡਰ ਇਸ ਕਰਕੇ ਦਿਖਾ ਰਿਹਾ, ਬਾਰਡਰ ਨਹੀਂ ਹੈਗਾ, ਇਹ ਲੇਅਰ ਵੈਲੀ ਹੈਗੀ ਹੈ। ਇੱਕ ਪਾਸੇ ਪਾਕਿਸਤਾਨ, ਦੂਜੇ ਪਾਸੇ ਹਿੰਦੁਸਤਾਨ, ਇਹ ਗੱਲ ਕੀਤੀ ਜਾ ਸਕਦੀ ਹੈ। ਪਿੱਛੇ ਬੰਦੇ ਖੜੇ ਨੇ, ਲੇਕਿਨ ਵਿਵਾਦ ਇੱਦਾਂ ਦਾ ਹੀ ਪੈ ਗਿਆ ਕਿ ਇੱਥੇ ਰਸਤਾ ਨਹੀਂ ਖੁੱਲਣ ਦਿੱਤਾ ਜਾ ਰਿਹਾ। ਜਿਹੜੀ ਜਿੱਦਾਂ ਟ੍ਰੇਨ ਜਿਹੜੀ ਪਾਕਿਸਤਾਨ ਨਹੀਂ ਜਾਂਦੀ, ਉਦਾਂ ਹੀ ਇਸ ਰਸਤੇ ਦੀ ਜਿਹੜੀ ਹੈ ਆਵਾਮ ਜਿਹੜੀ ਹੈ ਉਸ ਰਾਹ ਨਹੀਂ ਜਾਂਦੀ। ਰਾਹ ਕਿਉਂ ਨਹੀਂ ਜਾਂਦੀ? ਕਿਉਂਕਿ ਉੱਥੇ ਜਿਹੜਾ ਪ੍ਰਪੋਜ਼ਲ ਆਇਆ ਸੀਗਾ ਰੋਡ ਤੋੜ ਕੇ ਇੱਥੋਂ ਟਿੱਬਾ ਰੋਡ ਨੂੰ ਅਟੈਚ ਕੀਤੀ ਜਾਊਗੀ, ਲੇਕਿਨ ਉਹ ਪ੍ਰਪੋਜ਼ਲ ਹੈਗਾ ਕਿ ਨਹੀਂ ਹੈਗਾ, ਗੱਲਬਾਤ ਵੀ ਕਰਦੇ ਇਲਾਕਾ ਨਿਵਾਸੀਆਂ ਨਾਲ। ਬੜੇ ਪੁਰਾਣੇ ਪੱਤਰਕਾਰ ਰਹੇ ਹੋ ਰਾਜੂ ਭਾਜੀ, ਰਾਜਨੀਤੀ ਚ ਆ ਗਏ ਹੋ। ਰਾਜਨੀਤੀ ਦੇ ਵਿੱਚ ਤੁਹਾਨੂੰ ਲੱਗਦਾ ਕਿ ਇਹ ਰਸਤਾ ਹੁਣ ਖੁੱਲ ਜੂਗਾ?
ਹਾਂਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਰ ਤੁਸੀਂ ਜਿਹੜੀ ਗੱਲ ਕੀਤੀ ਆ ਇਧਰ ਪਾਕਿਸਤਾਨ ਬਾਰਡਰ ਹਿੰਦੁਸਤਾਨ, ਉਹੀ ਕੋਈ ਗੱਲ ਨਹੀਂ, ਉਹ ਵੀ ਸਾਡੇ ਭਰਾ ਆ।
ਹੂੰ। ਹੂੰ।
ਠੀਕ ਹੈ, ਇੱਧਰ ਵੀ ਸਾਰੇ ਭਰਾ।
ਭਰਾ ਹੁੰਦੇ ਤੇ ਜੱਫੀਆਂ ਪਾ ਕੇ ਮਿਲਦੇ, ਕਹਿੰਦੇ ਰਸਤਾ ਤੋੜਤਾ ਤੇ ਹੁਣ ਖੁੱਲ ਗਿਆ।
ਇਹ ਰਸਤਾ ਜੋ ਸਰਕਾਰ ਕਰ ਰਹੀ ਹੈ, ਖੋਲ ਰਹੀ ਆ, ਚਲੋ ਇੱਧਰਲੇ ਲੋਕਾਂ ਨੂੰ ਵੀ ਸਹੂਲਤ ਹੋਊਗੀ, ਉਹਨਾਂ ਨੂੰ ਵੀ ਹੋਊਗੀ। ਇਹ ਨਹੀਂ ਕੋਲਾ ਵੀ ਇੱਕ ਇਹਨਾਂ ਨੂੰ ਫਾਇਦਾ ਹੋਊਗਾ ਇਕੱਲਾ, ਉਹਨਾਂ ਨੂੰ ਵੀ ਹੋਊਗਾ, ਸਾਰਿਆਂ ਨੂੰ ਸਾਂਝਾ ਫਾਇਦਾ ਹੋਊਗਾ। ਇਸ ਕਰਕੇ ਚਲੋ ਜੋ ਰਸਤਾ ਬਣਦਾ ਬਣਨਾ ਚਾਹੀਦਾ।
ਅਗਰ ਪਿਆਰ ਇੰਨਾ ਹੀ ਹੁੰਦਾ ਤਾਂ ਇੱਟਾਂ ਤੋੜੀਆਂ ਸੀਗੀਆਂ, ਕਲੋਨੀ ਦੀਵਾਰ ਤੋੜੀ ਸੀ, ਜੱਫੀਆਂ ਵੀ ਪਾਈਆਂ ਜਾ ਸਕਦੀਆਂ ਸੀਗੀਆਂ। ਆਓ ਆਵਾਮ ਦਾ welcome ਕਰਦੇ ਹਾਂ, ਉਧਰਲੀ ਆਵਾਮ ਦਾ।
ਕੁਝ ਲੋਕ ਹੁੰਦੇ ਆ ਗਲਤ ਫਹਿਮੀਆਂ ਪੈਦਾ ਕਰ ਦਿੰਦੇ ਆ, ਐਸੀ ਕੋਈ ਗੱਲ ਨਹੀਂ, ਸਭ ਆਪਣੇ ਹੈਗੇ, ਹੋ ਜਾਊਗਾ। ਸਰਕਾਰ ਬੈਠੀ ਆ, ਸਭ ਕਰੂਗੀ ਜੋ ਵੀ ਕਰਨਾ।
ਇਸ ਵਾਇਆ ਕਿੰਨਾ ਬਚ ਜਾਊਗਾ?
ਦੇਖੋ ਜੀ, ਜਿਹੜਾ ਬੰਦਾ ਜਲੰਧਰ ਨੂੰ ਜਾਂਦਾ ਹੈ, ਉਹ ਅੱਧਾ ਘੰਟਾ ਘੁੰਮ ਕੇ ਜਾਂਦਾ ਹੈ ਸ਼ਹਿਰ ਦੇ ਦੂਜੇ ਪਾਸਿਓਂ।
ਹੂੰ ਹੂੰ। ਹੂੰ।
ਉਹਨੂੰ ਇਹ ਸਿੱਧਾ ਪਏਗਾ, ਉਹਦਾ ਵਕਤ ਬਚੇਗਾ।
ਹੂੰ।
ਅੱਜ ਵਕਤ ਦੀ ਬਹੁਤ ਜ਼ਰੂਰਤ ਆ ਬਚਾਉਣ ਦੀ।
ਹੂੰ ਬਿਲਕੁਲ।
ਇੱਕ ਵਕਤ ਇੱਕ ਇਨਸਾਨ ਲਈ ਬਹੁਤ ਜ਼ਰੂਰੀ ਹੈ।
ਲੇਕਿਨ ਦੀਵਾਰ ਤੋੜੀ ਗਈ ਸੀਗੀ, ਦੀਵਾਰ ਦੁਬਾਰਾ ਬਣਾਉਣੀ ਵੀ ਸ਼ੁਰੂ ਕਰਤੀ।
ਦੇਖੋ ਜੀ, ਇਹ ਦੀਵਾਰ ਜਿਹੜੀ ਪ੍ਰਸ਼ਾਸਨ ਨੇ ਤੋੜੀ ਸੀ, ਪ੍ਰਸ਼ਾਸਨ ਨੇ ਪ੍ਰੋਬਲਮ ਪਾਈ ਸੀ ਵੀ ਇੱਥੋਂ ਰੋਡ ਨਿਕਲੇ।
ਹੂੰ। ਹੂੰ।
ਇਸ ਪਬਲਿਕ ਨੇ, ਇਸ ਕਲੋਨੀ ਵਾਲਿਆਂ ਨੇ ਇਹ ਦੂਜੇ ਨੂੰ ਮਤਲਬ ਪਰੇਸ਼ਾਨ ਕਰਨ ਵਾਸਤੇ ਇਹਨੂੰ ਬੰਦ ਕੀਤਾ।
ਹੂੰ। ਲੇਕਿਨ ਆ ਜਿੱਥੇ ਅਸੀਂ ਖੜੇ ਆ ਵੀ ਇੱਕ ਕਲੋਨੀ ਹੈ, ਇਹ ਕਲੋਨੀ ਵਾਲਿਆਂ ਨੂੰ ਫਾਇਦਾ ਤਾਂ ਨਹੀਂ ਦਿਲਾਇਆ ਜਾ ਰਿਹਾ?
ਹਾਂਜੀ। ਨਹੀਂ ਜੀ ਨਹੀਂ, ਕਲੋਨੀ ਵਾਲੇ ਨੂੰ ਤਾਂ ਕਾਹਦਾ ਫਾਇਦਾ ਹੈ?
ਕਲੋਨੀ ਦਾ ਉਹ ਗੇਟ ਤੋੜਿਆ ਜਾਊਗਾ ਜਿਹੜਾ?
ਨਹੀਂ, ਇਹਨਾਂ ਲੋਕਾਂ ਦੀਆਂ ਇੰਡਸਟਰੀਆਂ ਵੀ ਤਾਜਪੁਰ ਰੋਡ ਤੇ ਨੇ, ਇਹ ਵੀ ਤਾਂ ਲੰਘ ਕੇ ਜਾਂਦੇ ਨੇ ਘੁੰਮ ਕੇ।
ਸੁਣੋ ਤਾਂ, ਸੁਣ ਤਾਂ ਅਗਰ ਉਹ ਕਲੋਨੀ ਦਾ ਇੱਕ ਗੇਟ ਜਿਹੜਾ ਹੈਗਾ, ਅਗਰ ਉਹਨੂੰ ਤੋੜ ਦਿੱਤਾ ਜਾਵੇ ਤਾਂ ਇਹ ਇਹ ਤਾਂ ਮੰਨਿਆ ਜਾਊਗਾ ਕਿ ਸੜਕ ਬਣਾ ਦਿੱਤੀ ਗਈ ਹੈ। ਅਗਰ ਗੇਟ ਜਦੋਂ ਗੇਟ ਲੱਗੇਗਾ ਫਿਰ ਕਲੋਨੀ ਵਾਲੇ ਦਾ ਇਹ ਇੱਥੋਂ ਆ ਸਾਬਿਤ ਹੁੰਦਾ ਕਲੋਨੀ ਵਾਲੇ ਨੂੰ ਸਵਾਰ ਦਿੱਤਾ ਜਾ ਰਿਹਾ।
ਦੇਖੋ ਜੀ, ਉਹ ਦੇਖੋ ਜੀ, ਉਹ ਵੀ ਕਹਿ ਰਹੇ ਨੇ ਅਸੀਂ ਹਟਾ ਦਿਆਂਗੇ।
ਹੂੰ।
ਪਹਿਲਾਂ ਇਹ ਮੇਨ ਰੋਡ ਜਿਹੜਾ ਬਣ ਰਿਹਾ, ਇਹਨੂੰ ਤਾਂ ਚਾਲੂ ਹੋਣ ਦੇਣ।
ਹੂੰ।
ਜਦੋਂ ਦੀ ਗੱਲ ਆਏਗੀ ਅਸੀਂ ਉਹ ਵੀ ਹਟਵਾ ਦਿਆਂਗੇ।
ਉਹ ਕਹਿੰਦੇ ਗੇਟ ਤੋੜਵਾਓ ਪਹਿਲੇ।
ਨਹੀਂ, ਉਹ ਗਲਤ ਕਹਿ ਰਹੇ ਨੇ।
ਉਹ ਗੇਟ ਖੁੱਲਾ ਹੋਇਆ, ਅਸੀਂ ਲੰਘ ਕੇ ਆਏ ਆ।
ਬਾਊ ਜੀ, ਤੁਹਾਡੇ ਘਰ ਦਾ ਗੇਟ ਖੁੱਲਾ ਹੋਊਗਾ, ਮੈਂ ਆਉਂਗਾ, ਤੁਹਾਡੀ ਮਰਜ਼ੀ ਨਾਲ ਆਉਂਗਾ। ਅਗਰ ਤੁਸੀਂ ਤਾਲਾ ਲਾ ਦੋਗੇ, ਮੈਂ ਕਿੱਦਾਂ ਆਉਂਗਾ?
ਨਹੀਂ ਜੀ ਨਹੀਂ, ਸਭ ਕਲੀਅਰ ਹੋਏਗਾ ਜਦੋਂ ਪੂਰਾ ਰੋਡ ਕੰਪਲੀਟ ਹੋਏਗਾ, ਉਹ ਵੀ ਹਟੇਗਾ।
ਤੁਹਾਨੂੰ ਲੱਗਦਾ, ਤੁਹਾਨੂੰ ਕਿੰਨੇ ਸਾਲ ਤੋਂ ਰਹਿੰਦੇ ਹੋ ਉੱਥੇ?
ਅਸੀਂ ਪੱਚੀ ਸਾਲ ਤੋਂ ਰਹਿੰਦੇ ਜੀ।
ਪੱਚੀ ਸਾਲ ਤੋਂ ਰਹਿ ਰਹੇ ਹੋ?
ਹਾਂਜੀ।
ਪੱਚੀ ਸਾਲ 'ਚ ਕਦੀ ਆ ਦੇਖਿਆ ਸੀਗਾ?
ਨਹੀਂ, ਆਹ ਨਹੀਂ ਦੇਖਿਆ ਸੀ। ਇਹ ਤਾਂ ਕੁਛ ਹੀ ਪਹਿਲੇ ਆਹ ਬਣਿਆ, ਇਹ ਤਾਂ ਮੇਰਾ ਖਿਆਲ ਸਾਲ ਵੀ ਨਹੀਂ, ਇਹ ਤੇ ਛੇ ਮਹੀਨੇ ਪਹਿਲੇ ਆਹ ਗੇਟ ਗੂਟ ਲੱਗੇ।
ਹੂੰ।
ਤੇ ਇਹ ਤਾਂ ਖੁੱਲਣਾ ਚਾਹੀਦਾ, ਰਸਤਾ ਤਾਂ ਖੁੱਲਣਾ ਚਾਹੀਦਾ ਜੀ ਬਿਲਕੁਲ।
ਉਹ ਵੀ ਸਹੀ ਕਹਿ ਰਹੇ ਨੇ ਕਿ ਮਤਲਬ ਉਹ ਰਸਤਾ ਗੇਟ ਵੀ ਤੋੜ ਦੇਣਾ ਚਾਹੀਦਾ ਵਾ।
ਹਾਂ ਤਾਂ ਬਿਲਕੁਲ ਤੋੜੋ ਇਹ ਸਾਰਾ ਜਿਹੜਾ ਇਹ ਇਹ ਤਾਂ ਸਰਕਾਰੀ ਜਗ੍ਹਾ, ਅਸੀਂ ਤਾਂ ਇਹੀ ਸੁਣਨ ਚ ਆਏ ਟਾਵਰ ਲਾਈਨ ਦੇ ਥੱਲੇ ਜਿਹੜੇ
ਟਾਵਰ ਲਾਈਨ ਥੱਲੇ, ਟਾਵਰ ਲਾਈਨ ਦੇ ਥੱਲੇ ਰੋਡ ਬਣ ਸਕਦੀ ਹੈ, ਰਸਤਾ ਨਹੀਂ ਬੰਦ ਕੀਤਾ ਜਾ ਸਕਦਾ।
ਹਾਂ, ਬਿਲਕੁਲ। ਨਾ, ਬਿਲਕੁਲ ਨਹੀਂ, ਰਸਤਾ ਹੋਣਾ ਨਹੀਂ ਚਾਹੀਦਾ, ਬੰਦ ਨਹੀਂ ਹੋਣਾ ਚਾਹੀਦਾ ਜੀ।
ये तो उनको भी मतलब नहीं है, उसका कोई फायदा नहीं है ना सर, ये तो
ਜਿੱਥੇ ਵੀ ਜਾਣਾ ਹੈ ਤਾਂ ਅਸੀਂ ਘੁੰਮ ਕੇ ਉਧਰੋਂ ਸ਼ਹਿਰ ਚ ਥੋੜੀ ਜਾਣਗੇ, ਅਸੀਂ ਇਧਰੋਂ ਜਾਣਗੇ, ਰਾਹੋਂ ਰੋਡ ਹੈ।
ਹੂੰ ਰਾਹੋਂ ਰੋਡ ਵਾਲਿਆਂ ਨੇ ਪੱਕਾ ਧੰਨ ਲਿਆ, ਨਹੀਂ ਜਾਣ ਦੇਣਾ, ਕਹਿੰਦੇ ਅਸੀਂ ਧਰਨੇ ਲਾ ਦੇਣੇ ਨੇ।
ਸਾਰਿਆਂ ਨੂੰ ਪਹਿਲੇ ਸਤਿ ਸ਼੍ਰੀ ਅਕਾਲ ਜੀ। ਇਹ Jain Colony ਵਾਲੇ ਵੀ ਵਧੀਆ ਰਹੂਗਾ ਤੇ ਇੱਧਰ ਕਲੋਨੀ ਵਧੀਆ ਰਹੂਗਾ। ਟਾਵਰ ਥੱਲੇ ਦਾ ਸਰਕਾਰੀ ਟਾਵਰ ਇਹ ਥੱਲੇ ਕਿਸੇ ਜਗ੍ਹਾ ਦੀ ਪ੍ਰਾਪਰਟੀ ਨਹੀਂ ਹੁੰਦੀ ਜੀ।
ਲੇਕਿਨ ਉਹਨਾਂ ਨੇ ਕਹਿਦਾ ਧਰਨਾ ਲਾ ਦੇਣਾ ਅਸੀਂ, ਅਸੀਂ ਗੇਟ ਨਹੀਂ ਖੁੱਲਣ ਦੇਣਾ।
ਪਬਲਿਕ ਕੇ ਧਰਨਾ ਚਲੋ ਕੋਈ ਹੁੰਦਾ ਜੀ, ਪਬਲਿਕ ਜਿੱਧਰ ਪਾਸੇ ਆ ਸਾਰਾ ਰਸਤਾ ਖੁੱਲੂਗਾ ਖੁੱਲੂਗਾ, ਉਹਨਾਂ ਨੂੰ ਵੀ ਮੌਜ ਹੋਊਗੀ, ਇੱਧਰ ਆਊਗੇ ਤੇ ਜਾਊਗੇ ਜਾਣ ਕੇ।
ਮਤਲਬ ਹੁਣ ਟਿੱਬਾ ਰੋਡ ਵਾਲੇ ਇਕੱਠੇ ਹੋਣਗੇ ਸਾਰੇ, ਮਤਲਬ ਟਿੱਬਾ ਰੋਡ, ਮਾਇਆਪੁਰੀ, ਗੁਲਾਬੀ ਬਾਗ ਸਾਰੇ?
ਬਿਲਕੁਲ ਹੋਣਗੇ ਜੀ, ਹੋਣਗੇ, ਕਿਉਂ ਨਹੀਂ?
ਕਿਉਂਕਿ ਸਹੂਲਤਾਂ ਵੱਧ ਜਾਣਗੀਆਂ, ਟਿੱਬਾ ਰੋਡ ਨੂੰ ਰਸਤਾ ਬੜਾ ਸ਼ਾਰਟਕਟ ਜਿਹਾ ਮਿਲ ਜੂਗਾ।
ਇਹ ਤਾਂ ਇਹਨਾਂ ਨੂੰ ਵੀ ਸੋਚਣਾ ਚਾਹੀਦਾ, ਇਹਨਾਂ ਨੇ ਚੰਡੀਗੜ੍ਹ ਜਾਣਾ ਹੈ ਜਾਂ ਕਿੱਥੇ ਵੀ ਜਾਣਾ ਹੈ ਤੇ ਇਹਨਾਂ ਨੂੰ ਤਾਂ ਸੌਖਾ, ਇਹਨਾਂ ਨੂੰ ਘੁੰਮ ਕੇ ਉਧਰੋਂ ਜਾਣਗੇ।
ਇੱਕ ਘੰਟੇ
ਇਹ ਹਾਈਵੇ ਹੈ ਨਾ ਪਿੱਛੇ ਬਾਬਾ ਜੀ, ਹਾਈਵੇ ਦੇ ਨਾਲ ਅਟੈਚ ਹੋ ਗਿਆ, ਸੌਖਾ ਰਸਤਾ ਪੈ ਜਾਣਾ।
ਬੜਾ ਵਧੀਆ ਜੀ, ਇਹ ਤਾਂ ਬਿਲਕੁਲ ਠੀਕ ਹੈ।
ਸੌਖਾ ਤਾਂ ਹੈ।
ਇਹਨੂੰ ਤਾਂ ਡੱਕ ਹੀ ਕੋਈ ਨਹੀਂ ਸਕਦਾ, ਨਾ ਟਾਵਰ ਲੈਣ ਥੱਲੇ ਅਸੀਂ ਕਿਹੜੇ ਕਿਸੇ ਦੇ ਘਰ ਢਾਹ ਕੇ ਬਣਾਉਣ ਡਏ ਆ।
ਬਿਲਕੁਲ, ਘਰ ਨਹੀਂ ਢਾਏ ਜਾ ਰਹੇ।
ਹਰ ਕਿਸੇ ਨੂੰ ਮਿਲੇਗੀ ਤਾਂ ਫੈਸਿਲਿਟੀ ਤਾਂ ਪਬਲਿਕ ਨੂੰ ਹੀ ਹੈ ਨਾ ਜੀ, ਇਹਦੇ ਨਾਲ ਵਾਧਾ ਹੀ ਹੋਏਗਾ ਪਬਲਿਕ ਦਾ, ਕੋਈ ਨੁਕਸਾਨ ਨਹੀਂ ਹੋਏਗਾ। ਹਾਂਜੀ।
ਹਾਂਜੀ ਹਾਂਜੀ।
ਇਹ ਤਾਂ ਨੁਕਸਾਨ ਨਹੀਂ ਹੋਣਾ ਨਾ ਪਬਲਿਕ ਦੀ, ਰੋਡ ਕਨੈਕਟੀਵਿਟੀ ਤਾਂ ਹਰ ਕਿਸੇ ਨੂੰ ਚਾਹੀਦੀ ਹੁੰਦੀ ਹੈ, ਤਾਂ ਫਿਰ ਦਿਮਾਗ ਨਹੀਂ ਹੈ ਇਸ ਦਾ।
ਇਹ ਬਾਈ ਬੜਾ ਚੁੱਪ ਕਰਕੇ ਖੜਾ ਹੈ, ਬਾਈ ਨੂੰ ਪੁੱਛਦਾ ਯਾਰ ਮੈਂ। ਬਾਈ ਕੀ ਹਾਲ ਹੈ, ਠੀਕ ਹੋ?
ਠੀਕ ਠਾਕ, ਤੁਸੀਂ ਸੁਣਾਓ।
ਬਾਈ ਕੀ ਸੋਚ ਰਹੇ ਹੋ?
ਸਰ ਐਕਚੁਅਲੀ ਪਤਾ ਕੀ ਹੈ, ਇਹ ਰੋਡ ਨਿਕਲੂਗਾ ਜੀ, ਹਰ ਇੱਕ ਬੰਦੇ ਨੂੰ ਕੰਮ ਮਿਲੂਗਾ ਜੀ, ਆਪ ਰੋਜ਼ਗਾਰ ਦਾ ਹੀ ਫਾਇਦਾ ਹੈ ਜੀ।
ਰੋਜ਼ਗਾਰ।
ਰੋਡ ਨਿਕਲੂਗਾ, ਪੈਟਰੋਲ ਦਾ ਖਰਚਾ ਬਚੂਗਾ, ਲੋਕਾਂ ਦਾ ਟਾਈਮ ਬਚੂਗਾ। ਹੁਣ ਦੇਖੋ ਤੁਸੀਂ, ਉਹਨਾਂ ਨੂੰ ਸਮਝ ਨਹੀਂ, ਇਸ ਚੀਜ਼ ਦੀ ਗੱਲ ਸਮਝ ਨਹੀਂ ਆ ਰਹੀ, ਉਹ ਆਪਾਂ ਨੂੰ ਸਮਝਾਉਣਾ ਪੈਣਾ, ਆਪਣੇ ਭਰਾ ਨੇ ਉਹ ਵੀ, ਆਪਾਂ ਨੂੰ ਸਮਝਾਉਣਾ ਪੈਣਾ ਵੀ ਆਪਾਂ ਨੂੰ ਫਾਇਦਾ ਹੀ ਹੈ, ਘਾਟਾ ਕੋਈ ਨਹੀਂ ਇਸ ਚੀਜ਼ ਦਾ।
ਮੈਂ ਗੱਲ ਸਹੀ ਕੀਤੀ ਸੀ, ਪਾਕਿਸਤਾਨ ਤੇ ਹਿੰਦੁਸਤਾਨ ਬਣ ਗਿਆ?
ਨਹੀਂ ਨਹੀਂ ਸਰ, ਭਰਾ ਨੇ ਉਹ, ਉਹਨਾਂ ਨੂੰ ਗੱਲ ਸਮਝ ਲੱਗੀ ਹੋਈ ਜੀ ਵੀ ਹਾਂ ਹਾਂ ਬਿਲਕੁਲ ਬਿਲਕੁਲ, ਤਾਂ ਕੋਈ ਵੱਡੀ ਗੱਲ ਨਹੀਂ।
ਮਤਲਬ ਇਸ ਸਮੇਂ ਤਾਂ ਉਹੀ ਬਣਿਆ ਹੋਇਆ। ਉਹਨਾਂ ਨੇ ਬਣਾਤਾ ਨਾ।
ਉਹ ਬਣਾ ਰਹੇ, ਉਹ ਗੰਦ ਕਰ ਰਹੇ ਆ, ਉਹੀ ਕੰਮ ਮਾਹੌਲ ਬਣਾ ਰਹੇ ਆ ਹਿੰਦੁਸਤਾਨ ਪਾਕਿਸਤਾਨ ਵਾਲਾ।
ਫਿਰ ਇਸ ਨੂੰ, ਇਸ ਚੀਜ਼ ਨੂੰ ਭਾਈਚਾਰਾ ਸਾਂਝ ਦੇ ਵਿੱਚ ਇੱਕ ਬਹਿ ਕੇ ਸੋਲੂਸ਼ਨ ਵੀ ਕੱਢਿਆ ਜਾ ਸਕਦਾ ਤਾ।
ਬਿਲਕੁਲ ਜੀ, ਬੈਠ ਕੇ ਬੈਠਣ, ਉਹ ਸਾਡੇ ਨਾਲ ਗੱਲ ਕਰਨ, ਸਾਰੇ ਬੈਠ ਕੇ ਸੋਲੂਸ਼ਨ ਹੋਏਗਾ, ਉਹਨਾਂ ਨੂੰ ਫਾਇਦਾ ਹੈ।
ਨਹੀਂ, ਅਸੀਂ ਲੜਨ ਵਾਸਤੇ ਨਹੀਂ ਆਏ ਇੱਥੇ, ਅਸੀਂ ਸੋਲੂਸ਼ਨ ਕਰਨ ਵਾਸਤੇ ਆਏ ਨਹੀਂ ਨਹੀਂ, ਬਿਲਕੁਲ ਬਿਲਕੁਲ।
ਮੈਂ ਕਿਹਾ ਨਹੀਂ ਲੜਨ ਆਏ। ਮੈਂ ਕਦੋਂ ਕਿਹਾ ਤੁਸੀਂ ਹਥਿਆਰ ਲੈ ਕੇ ਲੜਨ ਆਏ ਹੋ?
ਅਸੀਂ ਹਾਂ ਅਸੀਂ ਗਲੇ ਅਸੀਂ ਸਰ ਉਹਨਾਂ ਨੂੰ ਗਲੇ ਮਿਲਣ ਆਏ ਹਾਂ ਵੀ ਤੁਹਾਡਾ ਹੀ ਫਾਇਦਾ ਜੀ, ਤੁਹਾਡੀਆਂ ਦੁਕਾਨਾਂ ਨੇ, ਤੁਹਾਡਾ ਕਾਰੋਬਾਰ ਹੈ, ਫੈਕਟਰੀ ਤੁਹਾਡੀਆਂ ਆਪਣੀਆਂ।
ਹਾਂ। ਹਾਂ। ਉਹ ਉਹਨਾਂ ਦੀ ਸੋਚ, ਮੈਂ ਤੁਹਾਨੂੰ ਦੱਸਦਾ ਉਹਨੇ ਸੋਚ ਕੀ ਹੋਣੀ ਆ, ਉਹ ਕਲੋਨੀ ਬੰਦ ਹੈ ਤੇ ਉਹਨਾਂ ਦੇ ਬੱਚੇ ਬਾਹਰ ਖੇਲਦੇ ਹੋਣਗੇ, ਉਹਨਾਂ ਨੂੰ ਆਹ ਲੱਗਦਾ ਹੋਊਗਾ ਕਿ ਹੁਣ ਜਦੋਂ ਰਸਤਾ ਖੋਲ ਕੇ ਸਾਡੇ ਬੱਚੇ ਬਾਹਰ ਨਹੀਂ ਖੇਲ ਪਾਣਗੇ।
ਹਾਂਜੀ। ਟਿੱਬਾ ਰੋਡ ਤੇ ਦੇਖੋ ਐਸੇ ਸਾਰੀ ਲੇਬਰ ਰਹਿੰਦੀ ਹੈ ਕਾਫੀ।
ਹੂੰ।
ਉਹਨਾਂ ਨੂੰ ਫਾਇਦਾ ਇਸ ਚੀਜ਼ ਦਾ ਹੋਊਗਾ, ਦੇਖੋ ਲੇਬਰ ਨਿਕਲ ਜੂਗੀ, ਸਿੱਧੀ ਸ਼ਾਰਟਕਟ ਨਿਕਲ ਜੂਗੀ, ਟਾਈਮ ਬਚੂਗਾ। ਇਹਨਾਂ ਨੂੰ ਜਿਹੜੇ ਫੈਕਟਰੀ ਦੇ ਮਾਲਕ ਨੇ, ਉਹਦਾ ਇਹਨਾਂ ਟਾਈਮ ਬਚੂਗਾ ਜੀ, ਫਾਇਦਾ ਸਾਰਿਆਂ ਨੂੰ ਹੈ ਜੀ।
ਬਿਲਕੁਲ।
ਪਰ ਇਹ ਗੱਲ ਸਮਝ ਨਹੀਂ ਰਹੇ ਇਸ ਚੀਜ਼ ਨੂੰ।
ਬਾਈ ਬੋਲਣਾ।
ਸਾਡੇ ਨਾਲੋਂ ਜ਼ਿਆਦਾ ਫਾਇਦਾ ਉਹਨਾਂ ਨੂੰ ਹੋਣਾ ਐਕਚੁਅਲੀ। ਉਹਨਾਂ ਨੇ ਜਦੋਂ ਚੰਡੀਗੜ੍ਹ ਰੋਡ ਜਾਣਾ, ਬਸਤੀ ਚੌਂਕ ਹੋ ਗਏ, ਸਮਰਾਲਾ ਚੌਂਕ ਹੋ ਕੇ ਫਿਰ ਚੰਡੀਗੜ੍ਹ ਰੋਡ ਪਹੁੰਚਣਗੇ।
ਪੈਸਾ ਯਾਰ ਉਹਨਾਂ ਕੋਲ ਤੇਲ ਲੈਣਗੇ।
ਹਾਂਜੀ ਹਾਂਜੀ ਨਹੀਂ, ਫਾਇਦਾ ਇਹਨਾਂ ਨੂੰ ਵੀ ਹੋਊਗਾ, ਆਪਣੇ ਬੰਦੇ ਜਿਹੜੇ ਕ- ਇੱਧਰ ਇੰਡਸਟਰੀਅਲ ਏਰੀਆ ਬਾਜੜਾ ਰੋਡ ਜਾਣਾ, ਜਲਦੀ ਜਾਣਗੇ।
ਇੱਥੇ ਲੇਬਰ ਵਾਲੇ ਬੰਦੇ ਸੁਣੋ, ਉਹਨਾਂ ਦੀ ਸੋਚ ਹੋਊਗੀ ਕਿ ਇੱਥੇ ਲੇਬਰ ਤਬਕਾ ਰਹਿੰਦਾ ਹੋਊਗਾ ਜਿਹੜਾ ਵਿਚਾਰਾ ਤੇਲ ਮਾਸਾ ਮਾਸਾ ਪਵਾਉਂਦਾ ਹੋਊਗਾ, ਸਾਡੀ ਗੱਡੀਆਂ ਦੇ ਵਿੱਚ ਤੇਲ ਮੋਟਾ, ਅਸੀਂ ਘੁੰਮ ਕੇ ਚਲੇ ਜਾਵਾਂਗੇ, ਜਾਮ ਵਿੱਚ ਫਸ ਜਾਂਗੇ।
ਪ੍ਰਸ਼ਾਸਨ ਲਈ ਵੀ ਫਾਇਦਾ ਜੀ, ਟ੍ਰੈਫਿਕ ਘਟੂਗਾ ਚੌਂਕ 'ਚ। ਤਾਂ ਫਿਰ ਗਲਤ ਗੱਲ ਹੈ।
ਅਗਰ ਇਹੀ ਸਹੂਲਤ ਉਹਨਾਂ ਦੇ ਦਿਮਾਗ 'ਚ ਆ ਜਾਵੇ ਤਾਂ ਰਸਤਾ ਖੁੱਲ ਜਾਵੇ।
ਉਹੀ ਤਾਂ ਗੱਲ ਆ। ਨਹੀਂ,
ਸਿਕਿਉਰਿਟੀ ਵਾਲੀ ਗੱਲ ਕਰਦੇ, ਬੱਚੇ ਇੱਧਰ ਨਿਕਲਣਗੇ, ਇਹ ਕੋਈ ਗੱਲ ਥੋੜੀ ਹੁੰਦੀ ਵੀ। ਦੇਖੋ ਤੁਸੀਂ ਜੇ ਸਿਕਿਉਰਿਟੀ ਕਰਨੀ ਆਪਣੀਆਂ ਤੁਹਾਡੀਆਂ ਗਲੀਆਂ ਹੈਗੀਆਂ, ਉੱਥੇ ਗੇਟ ਲਵਾ ਲਓ ਪਰਸਨ ਆਪਣੇ ਨਾਲ। ਇਹ ਤਾਂ ਸਰਕਾਰੀ ਹੈ, ਇੱਥੇ ਨਹੀਂ ਇਹ ਰੋਕ ਸਕਦੇ। ਟਾਵਰ ਥੱਲੇ ਸਰਕਾਰੀ ਹੈ, ਕੋਈ ਘਰ ਨਹੀਂ ਢਾਏ ਜਾ ਰਹੇ, ਦੀਵਾਰ ਹੋਈ ਉਹ ਦੀਵਾਰ ਢਾਈ ਜਾ ਰਹੀ ਹੈ।
ਬਿਲਕੁਲ।
ਕੋਈ ਏਦਾਂ
ਟ੍ਰੈਫਿਕ ਘਟ ਜੂਗਾ ਸੜਕਾਂ ਤੇ।
ਗਵਰਨਮੈਂਟ ਤੋਂ ਅਪਰੂਵ ਹੈ ਜੀ, ਗਵਰਨਮੈਂਟ ਵੱਲੋਂ ਅਪਰੂਵ ਹੈ, ਇਹ ਤਾਂ ਨਹੀਂ ਨਜਾਇਜ਼ ਕਰ ਰਹੇ ਹਾਂ ਆਪਾਂ। ਪ੍ਰਸ਼ਾਸਨ ਨੇ ਖੁਦ ਸਾਰਾ ਕੰਮ ਕਰਵਾਇਆ ਜੀ, ਸਾਰੀ ਕੋਰਟ ਤੋਂ ਲੈ ਕੇ ਪਰਮਿਸ਼ਨ ਲੈ ਕੇ ਇਹ ਸਾਰਾ ਕੰਮ ਹੋ ਰਿਹਾ ਜੀ।
ਬਿਲਕੁਲ। ਦੂਜੇ ਪਾਸੇ ਇਹ ਸਾਡੇ ਨਾਲ ਲੋਕ ਸੀਗੇ ਜਿਹੜੇ ਟਿੱਬਾ ਰੋਡ ਦੇ ਨੇ, ਦੂਜੇ ਪਾਸੇ ਇਹ ਰਾਹੋਂ ਰੋਡ ਦੇ ਨਿਵਾਸੀ ਸੀਗੇ, ਜਿਨ੍ਹਾਂ ਨੇ ਸਾਫ਼ ਕਹਿਤਾ ਅਸੀਂ ਦੀਵਾਰਾਂ ਬਣਾ ਕੇ ਰਵਾਂਗੇ, ਅਸੀਂ ਦੀਵਾਰ ਨਹੀਂ ਢਹਿਣ ਦੇਵਾਂਗੇ। ਤੇ ਇਹਨਾਂ ਨੇ ਵੀ ਕਹਿਤਾ ਕਿ ਅਸੀਂ ਪਾਕਿਸਤਾਨ ਤੇ ਜਿਹੜਾ ਹਿੰਦੁਸਤਾਨ ਦੀ ਸਰਹੱਦ ਜਿਹੜੀ ਬਣੀ ਹੈ ਅਟਾਰੀ ਬਾਰਡਰ ਦੇ ਵਿੱਚ, ਪਿਆਰ ਦਾ ਇੱਕ ਸੰਦੇਸ਼ ਦੇਵਾਂਗੇ, ਤਾਂ ਉਹ ਭਾਈਚਾਰਾ ਸਾਂਝ ਇਕੱਠੀ ਕਰਾਂਗੇ। ਹੁਣ ਦੇਖਦੇ ਹਾਂ ਕਿ ਉਹ ਦੀਵਾਰ ਦੁਬਾਰਾ ਤੋੜਨ ਦੇਣਗੇ ਕਿ ਨਹੀਂ ਤੋੜਨ ਦੇਣਗੇ, ਰਾਹ ਜਿਹੜਾ ਬਣੂਗਾ ਕਿ ਨਹੀਂ ਬਣੂਗਾ, ਲੇਕਿਨ ਵਿਵਾਦ ਜਿਹੜਾ ਭਖ ਜੂਗਾ। ਉਹਨਾਂ ਨੇ ਸਾਫ਼ ਗੱਲ ਕਹਿਤੀ ਹੈ ਕਿ ਅਸੀਂ ਟੀਮਾਂ ਬਣਾ ਕੇ ਧਰਨਾ ਵੱਡੇ ਪੱਧਰ ਤੇ ਲਗਾਵਾਂਗੇ। Ludhiana ਕੈਮਰਾਮੈਨ ਐਮੀ ਦੇ ਨਾਲ ਵਿਸ਼ਾਲ ਕਪੂਰ, Ludhiana ਲਾਈਵ। ਜਿਹੜੀ ਆ Jain Colony ਦਾ ਜਿਹੜੀ ਇੱਕ ਦੀਵਾਰ ਤੋੜੀ ਸੀਗੀ, ਇਹਦਾ ਪ੍ਰਪੋਜ਼ਲ ਕੀ ਹੈਗਾ ਸਰ, ਦੱਸ ਦੋਗੇ ਥੋੜਾ ਜਿਹਾ?
ਇੱਕ ਸੜਕ ਦਾ ਲਿੰਕ ਕਰਨਾ ਰਾਹੋਂ ਰੋਡ ਤੋਂ ਟਿੱਬਾ ਰੋਡ ਨੂੰ, ਇਹਦਾ ਆਪਸ ਵਿੱਚ ਲਿੰਕ ਕਰਨਾ ਜੀ।
ਜੀ, ਤੇ ਇਹਦਾ ਕੋਈ ਨੋਟਿਸ ਵੀ ਹੈਗਾ ਆਪਣੇ ਕੋਲ, ਮਤਲਬ ਪ੍ਰਪੋਜ਼ਲ ਦਾ ਇਹਦਾ ਪੂਰਾ ਬਣਿਆ ਹੋਇਆ ਵਾ ਕਿ?
ਪ੍ਰਪੋਜ਼ਲ ਅਸੀਂ ਅਲਾਓ ਕਰਾਈ ਹੈ ਜੀ ਇੱਥੋਂ ਵੀ ਇਦਾਂ ਕਰਕੇ ਸੜਕ ਦਾ ਰਸਤਾ ਬਣਨਾ। ਹਾਂਜੀ
ਜੀ। ਇਹ ਪਾਸ ਹੋ ਗਿਆ ਹੋਇਆ ਸਰ?
ਕੀ ਜੀ?
ਇਹ ਪਾਸ ਹੈ, ਮਤਲਬ ਸਰਕਾਰ ਦੇ ਅੰਡਰ ਹੈਗਾ, ਮਤਲਬ ਸਰਕਾਰ ਇੱਥੇ ਰੋਡ ਕੱਢ ਸਕਦੀ ਹੈ?
ਅਸੀਂ ਅਲਾਓ ਕਰਾਇਆ ਕਮਿਸ਼ਨਰ ਸਾਹਿਬ ਤੋਂ ਜੀ।
ਅੱਛਾ, ਲੋਕ ਲੋਕ ਕਰਾ ਲਿਆ। ਤਾਂ ਦੂਸਰੀ ਪਾਰਟੀ ਕਹਿੰਦੀ ਅਸੀਂ ਸਟੇ ਲਿੱਤਾ ਹੋਇਆ ਵਾ।
ਨਹੀਂ, ਸਟੇ ਬਾਰੇ ਤਾਂ ਮੈਨੂੰ ਪਤਾ ਨਹੀਂ ਕਿਹੜਾ ਕਹਿ ਰਹੇ ਆ।